Sufi Ghar Baba Bulleh Shah. ਕੱਲ੍ਹ ਅਸੀਂ ਸੁਣਿਆ ਸੀ ਕਿ ਕਿਵੇਂ ਇਨਾਇਤ ਸ਼ਾਹ ਬੁੱਲੇ ਸ਼ਾਹ ਨਾਲ ਗੱਲ ਕੀਤੇ ਬਿਨਾਂ ਆਪਣੀ ਕੁਟੀਆ ਵੱਲ ਚਲਾ ਗਿਆ। ਬੁੱਲੇ ਸ਼ਾਹ ਵੀ ਜਾ ਕੇ ਗੁਰੂ ਜੀ ਦੀ ਕੁਟੀਆ ਦੇ ਸਾਹਮਣੇ ਖੜ੍ਹਾ ਹੋ ਕੇ ਰੋਂਦਾ ਰਿਹਾ। ਅੱਜ ਬੁੱਲੇ ਸ਼ਾਹ ਦੀ ਹਰ ਧੜਕਣ ਉਸ ਦੀ ਮੂਰਖਤਾ ਨੂੰ ਕੋਸ ਰਹੀ ਸੀ। ਬੁੱਲੇ ਸ਼ਾਹ ਵਿੱਚ ਗੁਰੂ ਦੇਵ ਦੇ ਨੇੜੇ ਜਾਣ ਦੀ ਹਿੰਮਤ ਨਹੀਂ ਸੀ, ਪਰ ਇੱਕ ਹਿੰਮਤ ਵਾਰ-ਵਾਰ ਉਸ ਦੇ ਦਿਲ ਨੂੰ ਸਾੜ ਰਹੀ ਸੀ ਅਤੇ ਉਸ ਦੇ ਕਦਮ ਅੱਗੇ ਵਧਾ ਰਹੀ ਸੀ ਕਿ ਰਹਿਮਤ ਕਾ ਤੇਰੇ ਮੇਰੇ ਗੁਨਾਹੋਂ ਕੋ ਨਾਜ਼ ਹੈ, ਬੰਦਾ ਹੂੰ ਜਾਨਤਾ ਹੂੰ ਤੂੰ ਬੰਦਾ ਨਵਾਜ਼ ਹੈ। ਇਹਨਾਂ ਮਿਲੀਆਂ ਜੁਲੀਆਂ ਰੰਗਲੀਆਂ ਭਾਵਨਾਵਾਂ ਨਾਲ ਬੁੱਲੇ ਸ਼ਾਹ ਇਨਾਇਤ ਦੀ ਕੁਟੀਆ ਵਿੱਚ ਦਾਖਲ ਹੋਇਆ। ਪ੍ਰਣਾਮ ਭੇਟ ਕਰਨ ਤੋਂ ਬਾਅਦ ਉਹ ਉਸ ਦੇ ਸਾਹਮਣੇ ਬੈਠ ਗਿਆ। ਹੁਣ ਇਨਾਇਤ ਸ਼ਾਹ ਨੇ ਆਪਣੀ ਨਾਰਾਜ਼ਗੀ ਸਪਸ਼ਟ ਤੌਰ ਤੇ ਜ਼ਾਹਿਰ ਕੀਤੀ। ਜਿਵੇਂ ਹੀ ਉਹ ਬੁੱਲੇ ਸ਼ਾਹ ਨੂੰ ਆਉਂਦਾ ਦੇਖਦਾ ਹੈ, ਉਹ ਉਸੇ ਸਮੇਂ ਆਪਣੀਆਂ ਅੱਖਾਂ ਫੇਰ ਲੈਂਦਾ ਹੈ। ਇਸ ਸਮੇਂ ਉਸ ਦੇ ਨੈਣ ਨਕਸ਼ ਕਿਸੇ ਨਿਹਾਇਤ ਡੂੰਘੀ ਸੋਚ ਦੇ ਵਿੱਚ ਡੁੱਬੇ ਹੋਏ ਸਨ। ਬੁੱਲੇ ਸ਼ਾਹ ਨੇ ਹੌਲੀ ਜਿਹੀ ਫੁਸਫੁਸਾਈ ਆਵਾਜ਼ ਵਿੱਚ ਬੋਲਿਆ, ਗੁਸਤਾਖੀ ਮਾਫ ਕਰ ਦਿਓ ਗੁਰੂ ਜੀ, ਮੈਂ ਅੱਗੇ ਤੋਂ ਖਿਆਲ ਰੱਖਾਂਗਾ। ਪਰ ਗੁਰੂ ਜੀ ਦਾ ਰੁਖ ਅਡੋਲ ਰਿਹਾ। ਕੋਈ ਬਦਲਾ ਲੈਣ ਵਾਲੀ ਕਾਰਵਾਈ ਨਹੀਂ ਹੋਈ। ਉਹਨਾਂ ਦੀਆਂ ਅੱਖਾਂ ਕਿਸੇ ਅਥਾਹ ਡੂੰਘਾਈ ਦੀ ਭਾਲ ਕਰਦੀਆਂ ਰਹੀਆਂ। ਇਹ ਡੂੰਘਾਈ ਬੁੱਲੇ ਸ਼ਾਹ ਦੇ ਭਾਵੁਕ ਦਿਲ ਦੀ ਸੀ, ਜਿਵੇਂ ਇਨਾਇਤ ਸ਼ਾਹ ਦੀ ਰੂਹਾਨੀ ਅੱਖ ਇਸ ਡੂੰਘਾਈ ਦੀ ਇਮਾਨਦਾਰੀ ਦੀ ਪਰਖ ਕਰ ਰਹੀ ਹੋਵੇ। ਬੁੱਲੇ ਸ਼ਾਹ ਸਮਝ ਗਿਆ, ਇਸ ਲਈ ਉਸਨੇ ਆਪਣੀਆਂ ਭਾਵਨਾਵਾਂ ਨੂੰ ਪੂਰੇ ਦਿਲ ਨਾਲ ਪ੍ਰਗਟ ਕੀਤਾ।
ਗੁਰੂ ਜੀ, ਹੁਣ ਮੈਨੂੰ ਪਤਾ ਲੱਗ ਗਿਆ ਹੈ ਕਿ ਤੁਹਾਡਾ ਆਸ਼ਰਮ ਸਿਰਫ ਪਿਆਰ ਦੀਆਂ ਇੱਟਾਂ ਨਾਲ ਬਣਿਆ ਹੋਇਆ ਹੈ। ਇਹ ਪਿਆਰ ਦੀ ਦੁਨੀਆ ਹੈ। ਇੱਥੇ ਸਭ ਤੋਂ ਵਧੀਆ ਜਗ੍ਹਾ ਤੁਹਾਡੇ ਪਵਿੱਤਰ ਪੈਰਾਂ ਵਿੱਚ ਹੈ। ਇੱਥੇ ਕੋਈ ਹੰਕਾਰ ਨਹੀਂ ਹੈ। ਲੋਕ ਸਿਰਫ ਮੱਥਾ ਟੇਕਦੇ ਹਨ, ਉਹ ਆਪਣੇ ਵਜੂਦ ਦੀ ਮੋਹਰ ਨਹੀਂ ਬਣਾਉਂਦੇ। ਉਹ ਇਸ ਨੂੰ ਫਿੱਕਾ ਕਰਦੇ ਕਰਦੇ ਖਤਮ ਕਰ ਦਿੰਦੇ ਹਨ। ਈਮਾਨ ਨਾਲ ਗੁਰੂ ਜੀ, ਮੈਂ ਅੱਜ ਤੋਂ ਬਾਅਦ ਇਸੇ ਆਧਾਰ ਤੇ ਅੱਗੇ ਵਧਾਂਗਾ। ਬਸ ਇੱਕ ਵਾਰ, ਇੱਕ ਵਾਰ ਮੈਨੂੰ ਮਾਫ ਕਰ ਦਿਓ। ਸਾਰੀ ਬੇਰੁਖੀ ਤੇ ਨਾਰਾਜ਼ਗੀ ਛੱਡ ਕੇ ਬਸ ਇੱਕ ਵਾਰ ਮਾਫ ਕਰ ਦਿਓ। ਦੁਨਿਆਵੀ ਲੋਕਾਂ ਦੀ ਨਿਗਾਹ ਵਿੱਚ ਇਹ ਕਿਹੋ ਜਿਹਾ ਅਜੀਬ ਰਿਸ਼ਤਾ ਹੈ ਇਸ ਦੁਨੀਆ ਦਾ। ਇੱਧਰ ਬੁੱਲੇ ਸ਼ਾਹ ਫਿਰ ਤੋਂ ਕੋਈ ਗਲਤੀ ਨਾ ਕਰਨ ਦੀ ਸਹੁੰ ਚੁੱਕ ਰਿਹਾ ਹੈ, ਨੱਕ ਰਗੜ ਰਿਹਾ ਹੈ ਅਤੇ ਬੇਨਤੀ ਕਰ ਰਿਹਾ ਹੈ, ਅਤੇ ਦੂਜੇ ਪਾਸੇ ਹਜ਼ੂਰ ਇਨਾਇਤ ਸ਼ਾਹ ਅੱਖੜ ਰਵੱਈਏ ਨਾਲ ਗੱਦੀ ਤੇ ਬੈਠਾ ਹੈ। ਉਹ ਆਪਣੇ ਹੰਕਾਰ ਵਿੱਚ ਇੱਕ ਵੀ ਸ਼ਬਦ ਨਹੀਂ ਬੋਲ ਰਹੇ। ਇਹ ਚੇਲਾ ਹੈ ਜਾਂ ਕੋਈ ਮਜ਼ਦੂਰੀ ਕਰਨ ਵਾਲਾ? ਇਹ ਗੁਰੂ ਹੈ ਜਾਂ ਜ਼ੁਲਮ ਕਰਨ ਵਾਲਾ? ਇੱਕ ਆਮ ਇਨਸਾਨ ਇਸ ਤਰ੍ਹਾਂ ਸੋਚ ਸਕਦਾ ਹੈ, ਪਰ ਡੂੰਘਾਈ ਨਾਲ ਸੋਚੋ, ਸਮੁੰਦਰ ਦੇ ਖਾਰੇਪਣ ਵਿੱਚ ਉਹ ਕਿਹੜੀ ਖਿੱਚ ਹੈ ਜੋ ਗੰਗਾ ਦੀਆਂ ਮਿੱਠੀਆਂ ਧਾਰਾਵਾਂ ਉਸ ਵਿੱਚ ਲੀਨ ਹੋਣ ਲਈ ਉਤਸੁਕ ਰਹਿੰਦੀਆਂ ਹਨ? ਉਹ ਇਸ ਵੱਲ ਜੋਸ਼ ਵਿੱਚ ਕਿਉਂ ਭੱਜਦੀਆਂ ਹਨ? ਇਸ ਵਿੱਚ ਆਪਣਾ ਵਜੂਦ ਗਵਾਉਣ ਲਈ, ਆਪਣੇ ਆਪ ਨੂੰ ਹਰ ਪੱਖੋਂ ਨਿਚੋੜਨ ਲਈ ਅਤੇ ਇਸ ਵਿੱਚ ਆਪਣੇ ਆਪ ਨੂੰ ਸਮਰਪਿਤ ਕਰਨ ਲਈ। ਜਿਵੇਂ ਕਿ ਇੱਕ ਕਵੀ ਨੇ ਕਿਹਾ ਸੀ, ਇਸ ਦੇ ਖਾਰੇਪਣ ਵਿੱਚ ਕੁਝ ਆਕਰਸ਼ਣ ਜ਼ਰੂਰ ਹੋਵੇਗਾ, ਨਹੀਂ ਤਾਂ ਕੋਈ ਸਮੁੰਦਰ ਵਿੱਚ ਜਾ ਕੇ ਗੰਗਾ ਕਿਉਂ ਮਿਲੇ? ਅੱਜ ਬੁੱਲੇ ਸ਼ਾਹ ਦੇ ਬੋਲ ਗੰਗਾ ਵਾਂਗ ਮਿੱਠੇ ਹਨ ਅਤੇ ਇਨਾਇਤ ਸ਼ਾਹ ਦੀ ਉਦਾਸਹੀਨਤਾ ਸਮੁੰਦਰ ਦੀ ਤਰ੍ਹਾਂ ਖਾਰੀ ਹੈ।
ਇਹ ਉਦਾਸੀਨਤਾ ਇੰਨੀ ਖਾਰੀ ਕਿਉਂ ਹੈ? ਇਹ ਕਿੰਨਾ ਆਕਰਸ਼ਣ ਹੈ? ਇਨਾਇਤ ਸ਼ਾਹ ਨੇ ਖੁਦ ਇਸ ਨੂੰ ਆਪਣੇ ਸ਼ਬਦਾਂ ਵਿੱਚ ਬਿਆਨ ਕੀਤਾ ਹੈ। ਬੁੱਲੇ ਸ਼ਾਹ, ਮੈਂ ਗੁੱਸਾ ਓਨਾ ਨਹੀਂ ਜਿੰਨਾ ਮੈਨੂੰ ਤੇਰੀ ਚਿੰਤਾ ਹੈ। ਤੇਰਾ ਹੰਕਾਰ ਕਰਨਾ ਮੈਨੂੰ ਗੁੱਸਾ ਨਹੀਂ ਦਿੰਦਾ, ਇਹ ਮੈਨੂੰ ਚਿੰਤਿਤ ਕਰਦਾ ਹੈ। ਹੁਣ ਇਨਾਇਤ ਸ਼ਾਹ ਦੇ ਮੱਥੇ ਤੇ ਰੇਖਾਵਾਂ ਉੱਭਰ ਆਈਆਂ ਸਨ। ਪਹਿਲੀ ਵਾਰ ਜਦੋਂ ਬੁੱਲੇ ਸ਼ਾਹ ਨੇ ਆਪਣੇ ਸ਼ਾਹ ਜੀ ਵਿੱਚੋਂ ਗੰਭੀਰਤਾ ਦੀ ਇੰਨੀ ਗਰਮ ਹਵਾ ਨਿਕਲਦੀ ਮਹਿਸੂਸ ਕੀਤੀ ਤਾਂ ਉਹ ਇਨਾਇਤ ਨੂੰ ਕਟਹਿਰੇ ਵਿੱਚ ਖੜ੍ਹੇ ਅਪਰਾਧੀ ਵਾਂਗ ਘੂਰਦਾ ਰਿਹਾ। ਇਨਾਇਤ ਸ਼ਾਹ ਨੇ ਫਿਰ ਕਿਹਾ ਕਿ ਮੈਂ ਕਿਉਂ ਚਾਹੁੰਦਾ ਹਾਂ ਕਿ ਮੇਰੇ ਸਾਧਕ ਤੇ ਹੰਕਾਰ ਦੇ ਭੈੜੇ ਦਾਗ ਨਾ ਲੱਗਣ, ਹੰਕਾਰ ਦੀ ਕਾਲੀ ਸਿਆਹੀ ਇਸ ਨੂੰ ਬਦਸੂਰਤ ਨਾ ਕਰੇ। ਕੀ ਪਤਾ ਹੈ ਤੈਨੂੰ? ਦਰਅਸਲ ਉਹ ਕਹਿੰਦਾ ਹੈ ਕਿ ਪਰਮਾਤਮਾ ਸਰਵ ਵਿਆਪਕ ਹੈ, ਯਾਨੀ ਕਿ ਪਰਮਾਤਮਾ ਤੋਂ ਕੁਝ ਵੀ ਵੱਖਰਾ ਨਹੀਂ ਹੈ। ਉਸ ਦਾ ਪ੍ਰਕਾਸ਼ ਪੂਰੇ ਬ੍ਰਹਿਮੰਡ ਵਿੱਚ ਮੌਜੂਦ ਹੈ ਅਤੇ ਸਾਰਾ ਬ੍ਰਹਿਮੰਡ ਉਸ ਦੇ ਪ੍ਰਕਾਸ਼ ਵਿੱਚ ਹੈ। ਕੁਝ ਵੀ ਉਸ ਤੋਂ ਵੱਖਰਾ ਨਹੀਂ ਹੈ। ਇਹ ਸਿਰਫ ਮਨੁੱਖ ਦੀ ਅਗਿਆਨਤਾ ਹੈ ਜੋ ਆਪਣੇ ਆਪ ਨੂੰ ਇਸ ਬ੍ਰਹਮ ਹੋਂਦ ਤੋਂ ਵੱਖਰਾ ਸਮਝਦਾ ਹੈ। ਉਸ ਦੀ ਨਿਰਸਵਾਰਥਤਾ ਅਤੇ ਅਣਜਾਣਤਾ ਦੀ ਕੰਧ ਹੀ ਮੈਂ ਅਤੇ ਤੂੰ ਦੇ ਵਿੱਚ ਫਰਕ ਪੈਦਾ ਕਰਦੀ ਹੈ। ਬੁੱਲੇ, ਇਹ ਮੇਰੀ ਇੱਛਾ ਹੈ ਕਿ ਸਾਡੇ ਸਾਰੇ ਸਾਧਕ ਇਸ ਹਉਮੈ ਦੀ ਕੰਧ ਨੂੰ ਨਸ਼ਟ ਕਰ ਦੇਣ ਅਤੇ ਬ੍ਰਹਮ ਗਿਆਨ ਦੇ ਆਧਾਰ ਤੇ ਮੈਂ ਤੋਂ ਤੂੰ ਤੱਕ ਦਾ ਸਫ਼ਰ ਤੈਅ ਕਰਨ। ਆਪਣੀ ਹੋਂਦ ਨੂੰ ਤਬਾਹ ਕਰਦੇ ਹੋਏ ਉਸ ਅਦਵੈਤ ਪਰਮਾਤਮਾ ਨਾਲ ਏਕਤਾ ਪ੍ਰਾਪਤ ਕਰਨੀ ਚਾਹੀਦੀ ਹੈ। ਪਰ ਬੁੱਲੇ, ਧਿਆਨ ਦੇ, ਹੰਕਾਰ ਦੀ ਧੂੜ ਇਸ ਕੰਧ ਨੂੰ ਮਜ਼ਬੂਤ ਬਣਾਉਂਦੀ ਹੈ। ਇਹ ਮੈਂ ਨੂੰ ਤੂੰ ਤੋਂ ਹੋਰ ਦੂਰ ਕਰ ਦਿੰਦੀ ਹੈ। ਇਸ ਲਈ ਜਦੋਂ ਇਹ ਧੂੜ ਤੈਨੂੰ ਖਰਾਬ ਕਰਨਾ ਸ਼ੁਰੂ ਕਰ ਦੇਵੇਗੀ ਤਾਂ ਅਸੀਂ ਚਿੰਤਿਤ ਹੋਵਾਂਗੇ। ਇਸ ਅਵਿਸ਼ਵਾਸ ਤੋਂ ਤੈਨੂੰ ਚੇਤਾਵਨੀ ਦੇਣ ਲਈ ਮੈਨੂੰ ਉਦਾਸੀਨਤਾ ਦਾ ਮਖੌਟਾ ਪਹਿਨਣਾ ਪਿਆ।
ਇਹੀ ਹੈ ਗੁਰੂ ਦੇ ਖਾਰੇਪਨ ਦਾ ਆਕਰਸ਼ਣ। ਉਸ ਦੀ ਉਦਾਸੀਨਤਾ ਵੀ ਸਾਧਕ ਦੀ ਖੈਰ ਅਤੇ ਭਲਾਈ ਲਈ ਹੈ। ਉਸ ਦੀ ਝਿੜਕ, ਗੁੱਸਾ ਕਰਨਾ, ਸਜ਼ਾ ਦੇਣਾ, ਸਭ ਕੁਝ ਉਹ ਚੇਲੇ ਨੂੰ ਇਸ ਲਈ ਮਿਟਣਾ ਨਹੀਂ ਸਿਖਾਉਂਦੇ ਕਿ ਉਸ ਨੂੰ ਬੇਜ਼ੁਬਾਨ ਪ੍ਰਤੀਨਿਧੀ ਬਣਾ ਕੇ ਉਸ ਉੱਤੇ ਆਪਣੀ ਸਲਤਨਤ ਕਾਇਮ ਰੱਖ ਸਕੇ, ਸਗੋਂ ਉਹ ਸਾਧਕ ਨੂੰ ਆਪਣੇ ਆਪ ਨੂੰ ਖਤਮ ਕਰਨਾ ਸਿਖਾਉਂਦੇ ਹਨ, ਤਾਂ ਜੋ ਉਸ ਦੀ ਰੂਹ ਇਲਾਹੀ ਸਰੂਰ ਵਿੱਚ ਡੁੱਬ ਸਕੇ। ਇਸ ਰੂਹਾਨੀ ਭੇਤ ਨੂੰ ਪ੍ਰਗਟ ਕਰਨ ਤੋਂ ਬਾਅਦ ਇਨਾਇਤ ਚੁੱਪ ਹੋ ਗਿਆ। ਪਰ ਇਸ ਸਮੇਂ ਬੁੱਲੇ ਸ਼ਾਹ ਵਿੱਚ ਵੱਖ-ਵੱਖ ਭਾਵਨਾਵਾਂ ਦੀਆਂ ਤੇਜ਼ ਲਹਿਰਾਂ ਤੇਜ਼ ਹੋ ਗਈਆਂ। ਇੱਕ ਪਾਸੇ ਆਪਣੇ ਗੁਰੂ ਦੇ ਸੁਲਤਾਨੀ ਕੱਦ ਨੂੰ ਦੇਖ ਕੇ ਸ਼ਰਮ ਮਹਿਸੂਸ ਹੋਈ ਅਤੇ ਦੂਜੇ ਪਾਸੇ ਆਪਣੇ ਨੀਵੇਂ ਹੰਕਾਰ ਨੂੰ ਯਾਦ ਕਰਕੇ ਦੁੱਖ ਹੋਇਆ। ਤੌਬਾ ਅਤੇ ਪਛਤਾਵੇ ਨਾਲ ਆਪਣੇ ਆਪ ਤੇ ਗੁੱਸਾ ਹੁੰਦੇ ਹੋਏ, ਗੁਰੂ ਜੀ, ਮੈਂ ਇੱਕ ਬਹੁਤ ਹੀ ਰੁੱਖਾ, ਮਾੜੇ ਸੁਭਾਅ ਵਾਲਾ ਅਤੇ ਨਿਕੰਮਾ ਇਨਸਾਨ ਹਾਂ। ਮੈਂ ਬੇਈਮਾਨ ਹਾਂ ਜਿਸ ਨੇ ਆਪਣੇ ਪਿਆਰੇ ਸ਼ਾਹ ਜੀ ਉੱਤੇ ਚਿੰਤਾ ਦਾ ਭਾਰ ਪਾਇਆ। ਮੇਰੇ ਹਬੀਬ, ਮੇਰੇ ਗੁਰੂਦੇਵ, ਕਸਮ ਹੈ ਤੁਹਾਨੂੰ ਪਰਵਰਦਿਗਾਰ ਦੀ, ਜੇਕਰ ਅੱਜ ਤੋਂ ਬਾਅਦ ਇਸ ਬੇਸ਼ਰਮ ਜੁੱਤੀ ਖਾਣ ਵਾਲੇ ਚੇਲੇ ਨੇ ਤੁਹਾਡੀ ਗੱਲ ਨਹੀਂ ਮੰਨੀ ਜਾਂ ਹੰਕਾਰ ਨਾਲ ਤੁਹਾਨੂੰ ਧੋਖਾ ਦਿੰਦਾ ਹੈ, ਤਾਂ ਤੁਸੀਂ ਉਸ ਨੂੰ ਆਪਣੀ ਮਰਜ਼ੀ ਅਨੁਸਾਰ ਸਜ਼ਾ ਦੇ ਸਕਦੇ ਹੋ, ਪਰ ਤੁਸੀਂ ਆਪਣੇ ਮੱਥੇ ਤੇ ਚਿੰਤਾ ਦੀ ਇੱਕ ਵੀ ਲਕੀਰ ਨਹੀਂ ਆਉਣ ਦਿਓਗੇ। ਗੁਰੂ ਜੀ, ਮੇਰੀ ਪ੍ਰਾਰਥਨਾ ਸਵੀਕਾਰ ਕਰੋ। ਤੁਸੀਂ ਮੈਨੂੰ ਕੁੱਟ ਸਕਦੇ ਹੋ, ਮੈਨੂੰ ਆਪਣੀ ਜੁੱਤੀ ਦੀ ਨੋਕ ਤੇ ਰੱਖ ਸਕਦੇ ਹੋ ਅਤੇ ਮੈਨੂੰ ਕੁੱਟ ਸਕਦੇ ਹੋ, ਆਪਣੀ ਅੱਡੀ ਨਾਲ ਕੁਚਲ ਕੇ ਮੈਨੂੰ ਮਿੱਟੀ ਵਿੱਚ ਦੱਬ ਸਕਦੇ ਹੋ, ਆਪਣੀ ਸੋਟੀ ਨਾਲ ਮੇਰਾ ਹੰਕਾਰੀ ਸਿਰ ਤੋੜ ਸਕਦੇ ਹੋ। ਮੇਰੇ ਬੁਰੇ ਮਨ ਸ਼ੇਖੀਖੋਰ ਨੂੰ ਸਭ ਤੋਂ ਸਖਤ ਸਬਕ ਸਿਖਾਉਣਾ, ਇਹ ਤਦ ਤੱਕ ਜਦ ਤੱਕ ਉਸ ਦੀ ਕਬਰ ਤਿਆਰ ਨਹੀਂ ਹੋ ਜਾਂਦੀ।
ਪਰ ਮੇਰੇ ਕਾਰਨ ਸੁਪਨਿਆਂ ਵਿੱਚ ਵੀ ਆਪਣੇ ਆਪ ਨੂੰ ਪਰੇਸ਼ਾਨ ਨਾ ਹੋਣ ਦੇਣਾ। ਮੇਰੇ ਮੌਲਾ, ਮੇਰੇ ਕਾਰਨ ਆਪਣੇ ਚਮਕਦਾਰ ਚਿਹਰੇ 'ਤੇ ਕੋਈ ਚਿੰਤਾ ਜਾਂ ਕੋਈ ਗੰਭੀਰਤਾ ਨਾ ਛਾਣ ਦਿਓ, ਜਿਸ ਕਾਰਨ ਤੁਹਾਡੀ ਆਵਾਜ਼ ਵਿੱਚ ਕੋਈ ਕਮੀ ਆ ਜਾਵੇ। ਉਹਨਾਂ ਨੂੰ ਦੇਖ ਕੇ ਮੇਰੀਆਂ ਅੱਖਾਂ ਨਮ ਹੋ ਜਾਂਦੀਆਂ ਹਨ। ਜਦੋਂ ਤੁਹਾਡੇ ਮੱਥੇ 'ਤੇ ਕੋਈ ਸ਼ਿਕਨ ਛਾ ਜਾਂਦੀ ਹੈ ਤਾਂ ਮੇਰੀ ਰੂਹ ਨੂੰ ਗਮਾਂ ਦੀਆਂ ਲਕੀਰਾਂ ਚੀਰ ਜਾਂਦੀਆਂ ਹਨ। ਹੇ ਮੇਰੇ ਰੱਬ, ਹੇ ਗੁਰੂਦੇਵ, ਜੇ ਤੁਸੀਂ ਗੁੱਸੇ ਹੋ ਤਾਂ ਆਪਣਾ ਗੁੱਸਾ ਪ੍ਰਗਟ ਕਰ ਦੇਣਾ। ਮੈਨੂੰ ਝਿੜਕੋ, ਮੈਨੂੰ ਮਾਰੋ, ਮੈਨੂੰ ਮਾਰ ਵੀ ਦਿਓ, ਜਿਸ 'ਤੇ ਤੁਸੀਂ ਪਰੇਸ਼ਾਨ ਹੋ ਜਾਵੋ, ਅਜਿਹੀ ਸਜ਼ਾ ਨਾ ਦਿਓ। ਮੈਂ ਤੁਹਾਡਾ ਉਦਾਸ ਚਿਹਰਾ ਬਰਦਾਸ਼ਤ ਨਹੀਂ ਕਰ ਸਕਾਂਗਾ। ਜੇ ਤੁਸੀਂ ਚਿੰਤਾ ਵਿੱਚ ਡੁੱਬੇ ਤਾਂ ਮੈਂ ਵੀ ਮਰ ਜਾਵਾਂਗਾ। ਇਸ ਤੋਂ ਬਾਅਦ ਪਤਾ ਨਹੀਂ ਕਿ ਬੁੱਲੇ ਸ਼ਾਹ ਕਿੰਨੀ ਦੇਰ ਆਪਣੇ ਗੁਰੂ ਦੇਵ ਦੀ ਗੋਦ ਵਿੱਚ ਸਿਰ ਰੱਖ ਕੇ ਰੋਂਦਾ ਰਿਹਾ। ਉਸ ਦਾ ਪੱਲਾ ਵੀ ਉਸ ਦੇ ਗਿੱਲੇ ਹੰਝੂਆਂ ਅਤੇ ਉਮੀਦਾਂ ਨਾਲ ਭਿੱਜਦਾ ਰਿਹਾ। ਦੂਜੇ ਪਾਸੇ ਇਨਾਇਤ ਸ਼ਾਹ ਦਾ ਪਿਆਰ ਵੀ ਮਜ਼ਬੂਤ ਹੋ ਗਿਆ। ਉਸ ਨੇ ਪਿਆਰ ਭਰਿਆ ਹੱਥ ਸਿਰ 'ਤੇ ਫੇਰਦੇ ਹੋਏ ਪਿਆਰ ਦੀ ਵਰਖਾ ਕਰਨੀ ਸ਼ੁਰੂ ਕਰ ਦਿੱਤੀ। ਕੌਣ ਕਹਿੰਦਾ ਹੈ ਕਿ ਭਾਵਨਾਵਾਂ ਮਨੁੱਖੀ ਜਾਤੀ ਦੀ ਇੱਕ ਕਮਜ਼ੋਰੀ ਹਨ ਅਤੇ ਇਸ ਲਈ ਇੱਕ ਸਤਿਗੁਰੂ ਕਦੇ ਵੀ ਭਾਵੁਕ ਨਹੀਂ ਹੁੰਦਾ? ਕੌਣ ਕਹਿੰਦਾ ਹੈ ਕਿ ਜੋ ਸਿਰਫ ਇੱਕ ਨਹੀਂ, ਸਗੋਂ ਸਾਰੀ ਮਨੁੱਖੀ ਰਿਸ਼ਤਿਆਂ ਦੇ ਦਰਦ ਨੂੰ ਆਪਣੇ ਦਿਲ ਵਿੱਚ ਰੱਖਦਾ ਹੈ? ਜ਼ਰਾ ਸੋਚੋ ਕਿ ਅਜਿਹਾ ਸਤਿਗੁਰੂ ਇੰਨਾ ਸੁੱਕਾ ਅਤੇ ਨੀਰਸ ਕਿਵੇਂ ਹੋ ਸਕਦਾ ਹੈ? ਪੂਰੇ ਬ੍ਰਹਿਮੰਡ ਦਾ ਪਿਆਰ, ਪੂਰੇ ਬ੍ਰਹਿਮੰਡ ਦਾ ਪਿਆਰ ਇੱਕ ਸਤਿਗੁਰੂ ਦੀਆਂ ਰਗਾਂ ਵਿੱਚ ਵੀ ਹੈ। ਅੱਜ ਇਨਾਇਤ ਸ਼ਾਹ ਦੀਆਂ ਅੱਖਾਂ ਵੀ ਨਮ ਸਨ। ਅੱਜ ਗੁਰੂ ਦੇ ਹੰਝੂ ਵੀ ਕਾਤਰ ਹੋ ਕੇ ਬੁੱਲੇ ਸ਼ਾਹ ਦੇ ਸਿਰ 'ਤੇ ਹੱਥ ਫੇਰੇ ਜਾ ਰਹੇ ਸਨ। ਉਸ ਦੇ ਉਲਝੇ ਹੋਏ ਵਾਲ ਖੋਲ੍ਹੇ ਜਾ ਰਹੇ ਸਨ। ਹੰਕਾਰ ਦੇ ਆਲਮ ਵਿੱਚ ਬੁੱਲੇ ਸ਼ਾਹ ਕਈ ਦਿਨਾਂ ਤੋਂ ਉਸ ਨੂੰ ਆਪਣੇ ਪਿਆਰ ਦਾ ਪ੍ਰਸ਼ਾਦ ਦੇਣਾ ਭੁੱਲ ਗਿਆ ਸੀ। ਇਸ ਲਈ ਅੱਜ ਉਸ ਨੂੰ ਬਹੁਤ ਭੁੱਖ ਲੱਗੀ ਸੀ। ਉਹ ਬੁੱਲੇ ਸ਼ਾਹ ਦੀਆਂ ਪਾਗਲ ਭਾਵਨਾਵਾਂ ਦਾ ਆਨੰਦ ਬੜੇ ਚਾਅ ਨਾਲ ਮਾਣ ਰਿਹਾ ਸੀ। ਉਹ ਆਪਣੀਆਂ ਭੇਟਾਂ ਨੂੰ ਬੜੇ ਚਾਅ ਨਾਲ ਪੀ ਰਿਹਾ ਸੀ। ਉਹ ਇਸ ਨੂੰ ਲੁੱਟ ਰਿਹਾ ਸੀ ਅਤੇ ਵਾਪਸ ਵੀ ਦੇ ਰਿਹਾ ਸੀ। ਇਹ ਗੁਰੂ ਅਤੇ ਉਸ ਦੇ ਚੇਲੇ ਵਿਚਕਾਰ ਕਿਹੋ ਜਿਹਾ ਰੂਹਾਨੀ ਅਤੇ ਆਤਮਿਕ ਰਿਸ਼ਤਾ ਹੈ। ਸੋ ਦੋਸਤੋ, ਜੇਕਰ Sufi Ghar ਚੈਨਲ ਤੇ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਤੇ ਸ਼ੇਅਰ ਕਰਿਓ। ਧੰਨਵਾਦ।